ਅੰਮ੍ਰਿਤਸਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਦੱਸਦੇ ਕਿ ਨਰਿੰਦਰ ਮੋਦੀ ਨੇ ਘਰ ਘਰ ਤਿਰੰਗਾ ਲਹਿਰਾਉਣ ਦੀ ਸ਼ੁਰੂ ਕ- ਕੀਤੀ ਹੈ, ਜਿਸ ਦੇ ਚਲਦੇ ਦੇਸ਼ ਭਰ ਦੇ ਡਾਕ ਘਰਾਂ ਦੇ ਵਿੱਚ ਇਹ ਤਿਰੰਗੇ ਝੰਡੇ ਪਹੁੰਚ ਸਕੇ। ਤੇ ਇਸ ਮੌਕੇ ਤੇ ਡਾਕਘਰ ਦੇ ਡਿਪਟੀ ਪੋਸਟ ਮਾਸਟਰ ਗੁਰਸ਼ਰਨਜੀਤ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪਾਲਿਸੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਰ ਘਰ ਤਿਰੰਗਾ, ਉਹਨਾਂ ਦੀ ਇੱਕ ਕੋਸ਼ਿਸ਼ ਦੇ ਵਿੱਚ ਹੀ ਘਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇ ਪੰਦਰਾਂ ਅਗਸਤ ਨੂੰ। ਇਸ ਤੇ ਕਰਕੇ ਜਿਹੜਾ ਹੈ ਪੋਸਟ ਆਫਿਸ ਦੇ ਵਿੱਚ ਦੇਸ਼ ਦਾ ਤਿਰੰਗਾ ਪੱਚੀ ਰੁਪਏ ਸਭ ਨੂੰ ਡਾਕ ਘਰ ਦੇ ਕਾਊਂਟਰ ਤੋਂ ਮਿਲੇਗਾ। ਬਾਕੀ ਜੇ ਵੀ ਕੋਈ ਆਨਲਾਈਨ ਆਰਡਰ ਕਰਦਾ ਹੈ ਤੇ ਉਹਨਾਂ ਨੂੰ ਵੀ ਘਰ ਘਰ ਪਹੁੰਚਾਇਆ ਜਾਏਗਾ।
ਸਰ, ਕੇਂਦਰ ਸਰਕਾਰ ਦੀ ਕਿਹੜੀ ਪਾਲਿਸੀ ਚੱਲਦੀ ਪਈ ਜੀ ਫਲੈਗ ਨੂੰ ਲੈ ਕੇ? ਪੰਦਰਾਂ ਅਗਸਤ ਆ ਰਹੀ ਹੈ ਜੀ।
ਕੇਂਦਰ ਸਰਕਾਰ ਵੱਲੋਂ ਪਾਲਿਸੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਘਰ ਹਰ ਘਰ ਤਿਰੰਗਾ, ਵੀ ਉਹਨਾਂ ਦੀ ਇਹ ਮ- ਮਤਲਬ ਕੋਸ਼ਿਸ਼ ਆ ਵੀ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇ ਪੰਦਰਾਂ ਅਗਸਤ ਨੂੰ। ਤੇ ਇਸ ਕਰਕੇ ਹਰ ਪੋਸਟ ਆਫਿਸ ਦੇ ਵਿੱਚ ਤਿਰੰਗਾ ਪੱਚੀ ਰੁਪਏ ਦਾ ਤੁਹਾਨੂੰ ਕਾਊਂਟਰ ਤੋਂ ਮਿਲੇਗਾ। ਬਾਕੀ ਜੇ ਕੋਈ ਆਨਲਾਈਨ ਆਰਡਰ ਕਰਦਾ ਹੈ ਤੇ ਉਹਨਾਂ ਨੂੰ ਘਰੇ ਪਹੁੰਚਾਇਆ ਜਾਏਗਾ। ਤੇ ਕੀ ਪੰਦਰਾਂ ਅਗਸਤ ਸਾਡਾ ਆਜ਼ਾਦੀ ਦਿਵਸ ਆ। ਸਾਨੂੰ ਉੱਨੀ ਸੌ ਸੰਤਾਲੀ ਵਿੱਚ ਪੰਦਰਾਂ ਅਗਸਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ ਸਾਨੂੰ ਆਜ਼ਾਦੀ ਮਿਲੀ ਤੇ ਉਸ ਦੇ ਮਤਲਬ ਬਿਹਾਫ ਤੇ ਇਹ ਦਿਨ ਮਨਾਇਆ ਜਾਂਦਾ। ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ। ਸਾਨੂੰ ਆਨਲਾਈਨ ਆਰਡਰ ਆ ਰਹੇ ਆ, ਸਾਡੇ ਪੋਸਟਮੈਨ ਉਹਨਾਂ ਨੂੰ ਘਰੇ ਜਾ ਕੇ ਉਹ ਡਿਲੀਵਰੀਆਂ ਕਰ ਰਹੇ ਇਸ ਚੀਜ਼ ਦੀਆਂ।
ਸਰ, ਤੁਸੀਂ ਆਰਡਰ ਦੀ ਗੱਲ ਕੀਤੀ।
ਕਰਨ ਦਾ ਆਨਲਾਈਨ ਪ੍ਰੋਸੈਸ ਆ ਜੀ। ਆਨਲਾਈਨ ਸਾਈਟ ਤੇ ਹੈਗੀ ਆ, ਉਹ- ਉੱਤੇ ਜਾ ਕੇ ਤੁਸੀਂ ਆਨਲਾਈਨ ਤੁਸੀਂ ਆਰਡਰ ਕਰ ਸਕਦੇ ਹੋ ਤੇ ਫਿਰ ਉਹ ਸਾਡੀ ਮਤਲਬ ਜਿਹੜੀ ਟੀਮ ਆ, ਉਹਨੂੰ ਆਨਲਾਈਨ ਚੈੱਕ ਕਰਦੀ ਆ ਤੇ ਉਹਨੂੰ ਫਿਰ ਡਿਲੀਵਰ ਕਰਵਾਉਂਦੀ ਹੈ।